ਫਿਰੋਜ਼ਪੁਰ ਪੁਲਿਸ ਨੇ 1 ਕੁਇੰਟਲ ਤੋਂ ਉੱਤੇ ਨਸ਼ਾ ਫੜ ਲਿਆ ਹੈ ਔਰ ਇਹ ਇੱਕ ਗੱਡੀ ਦੇ ਵਿੱਚੋਂ, ਟਰੱਕ ਦੇ ਵਿੱਚੋਂ ਵੱਖ-ਵੱਖ ਥਾਣਿਆਂ 'ਚੋਂ ਰਿਕਵਰੀ ਕੀਤੀ ਹੈ। ਔਰ ਤੁਹਾਨੂੰ ਦੱਸ ਦਈਏ ਕਿ 1 ਕੁਇੰਟਲ ਤੋਂ ਉੱਪਰ ਇਹ ਨਸ਼ਾ ਲੋਕਾਂ ਦੇ ਵਿੱਚ ਜਾਣਾ ਸੀ, ਪਰ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਕਿਹੜੇ ਵਿਅਕਤੀ ਸੀ, ਕਿੱਥੋਂ ਆਏ, ਕਿਵੇਂ ਆਏ ਔਰ ਇੱਕੋ ਦਿਨ ਦੇ ਵਿੱਚ ਹੀ ਇੰਨਾ ਨਸ਼ਾ ਫੜਿਆ ਗਿਆ ਹੈ। ਪੂਰੀ ਜਾਣਕਾਰੀ ਲੈ ਲੈਂਦੇ ਹਾਂ। SSP Bhupinder Singh Sidhu ਸਾਡੇ ਨਾਲ ਮੌਜੂਦ ਨੇ। ਸਰ, 1 ਕੁਇੰਟਲ 6 ਕਿਲੋ ਦੇ ਆਸ-ਪਾਸ ਅੱਜ ਦੀ ਜਿਹੜੀ ਰਿਕਵਰੀ ਹੈ ਇਹ ਬਣਦੀ ਆ। ਕੀ ਕੀ ਹੈਗਾ, ਕਿੱਥੋਂ ਕਿੱਥੋਂ ਫੜਿਆ, ਕਿਵੇਂ ਕਿਵੇਂ ਫੜਿਆ?
ਹਾਂਜੀ, ਇਹ ਸਾਡੀ ਟੀਮ ਦੀ ਇੱਕ ਬੜੀ ਵਧੀਆ ਇੱਕ ਉਪਲਬਧੀ ਹੈ, ਕਾਰਗੁਜ਼ਾਰੀ ਆ। ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਇਹਦੇ ਵਿੱਚ ਇੱਕ ਪਿਛਲੇ ਦਿਨੀ 5 ਕਿਲੋ ਹੈਰੋਇਨ ਤੇ ਉਸ ਦੇ ਨਾਲ 29 ਲੱਖ ਜਿਹੜਾ ਡਰੱਗ ਮਨੀ ਦੀ ਰਿਕਵਰੀ ਹੋਈ ਸੀ ਸੀਆਈਏ ਵੱਲੋਂ, ਤੇ ਉਹਦੇ ਵਿੱਚ ਹੀ ਚੱਲਦੇ ਹੋਏ ਬੈਕਵਰਡ ਲਿੰਕੇਜਸ ਦੇ ਵਿੱਚ ਇਹਨਾਂ ਸੀਆਈਏ ਵੱਲੋਂ ਹੀ ਇੱਕ ਲਵ ਭੱਟੀ, ਇੱਕ ਸ਼ਿਵਾ ਤੇ ਇੱਕ ਪ੍ਰਗਟ, ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਉਸ ਤੋਂ ਬਰਾਮਦ ਕਰਨ 'ਚ ਸਫਲਤਾ ਮਿਲੀ ਹੈ ਤੇ ਇਹ ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਹੈ। ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਸੰਭਾਵਨਾ ਹੈ, ਜਿਹੜੇ ਇਹਨਾਂ ਦੇ ਲਿੰਕ ਦੇ ਵਿੱਚ ਹੋਰ ਬੰਦੇ ਆ, ਉਹਨਾਂ ਨੂੰ ਗ੍ਰਿਫਤਾਰ ਅਗਲੇ ਦਿਨਾਂ 'ਚ ਕਰਾਂਗੇ। ਇੱਕ ਮੁਕੱਦਮਾ ਨੰਬਰ 116 ਜਿਹੜਾ ਸਿਟੀ ਜ਼ੀਰਾ ਦੇ ਵਿੱਚ ਦਰਜ ਕਰਕੇ ਉਹਦੇ 'ਚ ਦੋ ਜਣੇ ਗ੍ਰਿਫਤਾਰ ਕੀਤੇ, ਸੰਦੀਪ ਤੇ ਗੁਰਪ੍ਰੀਤ। ਇਹਨਾਂ ਪਾਸੋਂ 51 ਕਿਲੋ 64 ਗ੍ਰਾਮ ਚੂਰਾ ਪੋਸਤ, ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਤੇ ਇਹ ਇਸ ਨੂੰ ਟਰੱਕ ਦੇ ਵਿੱਚ ਇਹਨਾਂ ਨੇ ਰਾਜਸਥਾਨ ਤੋਂ ਇਹ ਲਿਆਉਂਦੇ ਸੀ ਤੇ ਜਿਨ੍ਹਾਂ ਨੂੰ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ, ਆਪਣੀ ਇਨਫੋਰਮੇਸ਼ਨ ਬੇਸਡ, ਉਹਦੇ ਤੇ ਇਹਨਾਂ ਨੂੰ ਇਹਨੂੰ ਫੜਿਆ ਗਿਆ ਤੇ ਇਸ ਨੇ ਇਹ ਲੁਕੋ ਲੁਕੋ ਕੇ ਟਰੱਕ ਦੇ ਵਿੱਚ ਜਿਹੜੀ ਭੁੱਕੀ ਦੇ ਰੱਖੇ ਹੋਏ ਸੀ, ਉਹ ਕਾਹਦਾ ਸਮਾਨ ਹੁੰਦਾ ਦੂਜਾ? ਹਾਂ, ਰਬੜ ਪਾਊਡਰ ਜਿਹੜਾ ਹੁੰਦਾ, ਉਸ ਦੀਆਂ ਬੋਰੀਆਂ ਭਰੀਆਂ ਸੀ, ਵਿੱਚ ਹੀ ਇਹ ਦੋ ਗੱਟਿਆਂ ਦੇ ਵਿੱਚ ਰੱਖਿਆ ਹੋਇਆ ਸੀ ਤੇ ਜਿਸ ਨੂੰ ਬਰਾਮਦ ਕਰਨ ਸਫਲਤਾ ਮਿਲੀ ਹੈ। ਐਵੇਂ ਹੀ ਮੁਕੱਦਮਾ ਨੰਬਰ 150 ਥਾਣਾ ਸਦਰ ਜੀਰਾ, ਇਸ ਦੇ ਵਿੱਚ ਵੀ ਬੜੀ ਵਧੀਆ ਸਫਲਤਾ ਮਿਲੀ, ਜਦੋਂ ਕਿ ਇਨਫੋਰਮੇਸ਼ਨ ਸੀ ਸੀਆਈਏ ਜੀਰਾ ਕੋਲ ਤੇ ਐਸਐਚਓ ਸਦਰ ਜੀਰਾ ਕੋਲ ਵੀ ਇਹਨਾਂ ਨੇ ਹਰਜਿੰਦਰ ਸਿੰਘ ਤੇ ਗੁਰਜਿੰਦਰ ਸਿੰਘ ਅਤੇ ਇਹਨਾਂ ਦਾ ਸਾਥੀ ਜਿਹੜਾ ਤੀਸਰਾ ਹਜੇ ਗ੍ਰਿਫਤਾਰ ਕਰਨਾ ਬਾਕੀ ਹੈ, ਸੁਰਜੀਤ ਸਿੰਘ, ਵੀ ਇਹ ਉੱਥੋਂ ਯੂਪੀ ਤੋਂ ਅਫੀਮ ਲੈ ਕੇ ਆਉਂਦੇ ਆ ਤੇ ਆਪਣੀ ਕਰੇਟਾ ਕਾਰ ਦੇ ਵਿੱਚ ਇਹਨਾਂ ਦੇ ਕੋਈ ਨਾ ਕੋਈ ਇੱਕ ਸੀਕਰੇਟ ਬਕਸੇ, ਸੀਕਰੇਟ ਉੱਥੇ ਜਗ੍ਹਾ ਬਣਾਈ ਹੋਈ ਹੈ, ਜਿਹਦੇ ਵਿੱਚ ਰੱਖ ਕੇ ਉਹ ਅਫੀਮ ਨੂੰ ਲੁਕੋ ਕੇ ਲਿਆਉਂਦੇ ਆ ਤੇ ਇੱਥੇ ਅੱਗੇ ਇਹ ਇਸ ਨੂੰ ਵੇਚਦੇ ਆ।
ਉਹ ਸਰ ਸਾਂਝਾ ਕਰ ਸਕਦੇ ਹੋ ਵੀ ਜਿਹੜੀ ਕਿੱਥੇ ਕਿੱਥੇ ਲੁਕੋ ਕੇ ਲਿਆਏ ਸੀ ਕਰੇਟਾ ਗੱਡੀ ਦੇ ਵਿੱਚ, ਕੀ ਟਿਕਾਣੇ ਸੀ ਉਹ?
ਹਾਂਜੀ, ਇਹਨਾਂ ਨੇ ਜਿਹੜਾ ਅੱਗੇ ਬੋਨਟ ਦੇ ਨੀਚੇ ਜਿੱਥੇ ਟਾਇਰ ਹੁੰਦੇ ਆ, ਟਾਇਰਾਂ ਦੇ ਨਾਲ ਜਗ੍ਹਾ ਖਾਲੀ ਪਈ ਹੁੰਦੀ ਹੈ, ਉੱਥੇ ਇਹਨਾਂ ਨੇ ਰੱਖੇ ਹੋਏ ਸੀ ਪੈਕੇਟਸ ਤੇ ਕੁਝ ਪੈਕੇਟ ਜਿਵੇਂ ਪਿਛਲੇ ਪਾਸੇ ਰੱਖੇ ਹੋਏ ਸੀ, ਜਿਹੜੇ ਪਿਛਲੇ ਪਾਸੇ ਵੀ ਜਿਹੜੀ ਡਿੱਕੀ ਦੇ ਵਿੱਚ ਸੱਜੇ ਪਾਸੇ ਟਾਇਰਾਂ ਟੂਰਾਂ ਦੇ ਉੱਥੇ ਜਿਹੜਾ ਟਾਇਰਾਂ ਦੇ ਉੱਪਰ ਜਗ੍ਹਾ ਬਣ ਜਾਂਦੀ ਹੈ, ਉਸ ਨੂੰ ਸਾਈਡ ਤੋਂ ਇੱਕ ਨਾਲ ਉਹਦੇ ਰਬੜ ਦਾ ਉਹਦਾ ਇੱਕ ਕਵਰ ਹੋ ਜਾਂਦੀ ਹੈ, ਉਸ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ ਤਾਂ ਕਿ ਪੁਲਿਸ ਨੂੰ ਪਤਾ ਨਾ ਲੱਗ ਸਕੇ, ਤੇ ਇਹ ਦੋ ਜਗ੍ਹਾ ਤੇ ਅੱਗੇ ਦੇ ਪਿੱਛੇ ਕਰਕੇ ਰੱਖੀ ਹੋਈ ਸੀ। ਤੇ ਉਹ ਇਹਨਾਂ ਨੂੰ ਇਨਫੋਰਮੇਸ਼ਨ ਸੀ ਵੀ ਇਹਦੇ ਵਿੱਚ ਆ ਜ਼ਰੂਰ ਅਫੀਮ ਹੈਗੀ ਆ, ਤਾਂ ਕਰਕੇ ਪ੍ਰੋਪਰ ਸਰਚ ਕਰਨ ਤੋਂ ਬਾਅਦ ਇਹਨਾਂ ਨੇ ਉਹ ਬਰਾਮਦ ਕਰ ਲਈ ਹੈ। ਐਵੇਂ ਹੀ ਇੱਕ ਹੋਰ ਮੁਕੱਦਮਾ ਗੁਰੂ ਹਰਸਹਾਏ 'ਚ ਦਰਜ ਹੋਇਆ, ਜਿੱਥੇ 35 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ, ਤੇ ਇਹਦੇ ਵਿੱਚ ਵੀ ਇੱਕ ਜਿਸ ਦੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਗ੍ਰਿਫਤਾਰ ਕੀਤਾ ਹੈ।
ਇਹ ਸਰ ਜਿਹੜੀ 35 ਕਿਲੋ ਇਹ ਕਾਹਦੇ 'ਚ ਲੈ ਕੇ ਆ ਰਹੇ ਸੀ?
ਇਹ ਬੱਸ ਦੇ ਵਿੱਚ ਲੈ ਕੇ ਆ ਰਿਹਾ ਸੀਗਾ ਜੀ। ਇਹ ਬੱਸ ਦੇ ਵਿੱਚ ਹੀ ਉਸਨੇ ਗੱਟੇ ਰੱਖੇ ਹੋਏ ਸੀ, ਉਹਦੇ ਵਿੱਚੋਂ ਜਦੋਂ ਹੀ ਉਹਦੀ ਇਨਫੋਰਮੇਸ਼ਨ ਮਿਲੀ, ਚੈੱਕ ਕੀਤਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਇਹ ਕਲੀਅਰ ਹੋਇਆ ਜੀ, ਬੱਸ ਜਿਵੇਂ ਰਾਜਸਥਾਨ ਤੋਂ ਆਏ ਸੀ, ਰਾਜਸਥਾਨ ਤੋਂ ਲੈ ਕੇ ਰਾਜਸਥਾਨ ਦੀ ਬੱਸ ਸੀ ਇੱਧਰ ਸੀ?
ਇਹ ਐਮਪੀ ਸਾਈਡ ਤੋਂ ਲੈ ਕੇ ਆਇਆ ਸੀ।
ਅੱਛਾ, ਇਹ ਮਤਲਬ ਸ਼ਰੇਆਮ ਹੀ ਬੱਸ ਦੇ ਵਿੱਚ ਰੱਖ ਕੇ ਲਿਆਇਆ ਜੀ ਉੱਥੋਂ?
ਬਿਲਕੁਲ ਬਿਲਕੁਲ ਜੀ, ਉਹ ਜਿਹੜੇ ਉਹ ਪਲਾਸਟਿਕ ਜਿਹੇ ਦੇ ਗੱਟੇ ਹੁੰਦੇ ਉਹਨਾਂ ਦੇ ਵਿੱਚ ਪਾ ਕੇ ਜਿਹੜਾ ਉਹਨੇ ਰੱਖਿਆ ਹੋਇਆ ਸੀ ਸਮਾਨ ਤੇ ਉਹਦੇ ਵਿੱਚ ਲੈ ਕੇ ਆਇਆ ਸੀ।
ਟੋਟਲ ਸਰ ਇਹ ਕਿੰਨੀ ਬਣ ਗਈ, ਕਿੰਨੇ ਦੋਸ਼ੀ ਇਹਦੇ 'ਚ ਟੋਟਲ ਫੜੇ ਗਏ ਆ ਔਰ ਟੋਟਲ ਇਹ ਰਿਕਵਰੀ ਅੱਜ ਦੀ ਕਿੰਨੀ ਹੈ ਜਿਹੜੀ ਅੱਜ ਦੀ ਡਿਸਕਸ ਕਰ ਰਹੇ ਹੋ?
ਇਹ ਜੀ ਚਾਰ ਮੁਕੱਦਮਿਆਂ ਦੇ ਵਿੱਚ ਆਪਾਂ 8 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਤੇ 1 ਕਿਲੋ 13 ਗ੍ਰਾਮ ਹੈਰੋਇਨ, 20 ਕਿਲੋ 258 ਗ੍ਰਾਮ ਅਫੀਮ, 86 ਕਿਲੋ 64 ਗ੍ਰਾਮ ਚੂਰਾ ਪੋਸਤ ਤੇ ਇੱਕ ਕਰੇਟਾ ਕਾਰ, ਇੱਕ ਮੋਟਰਸਾਈਕਲ, ਪੰਜ ਮੋਬਾਈਲ ਬਰਾਮਦ ਹੋਇਆ ਜੀ ਇਹ ਚਾਰ ਕੇਸਾਂ 'ਚ।
ਇਹਨਾਂ ਤੋਂ ਅੱਗੇ ਹੋਰ ਮਿਲ ਸਕਦੀ? ਜਿਵੇਂ ਅਫੀਮ ਵਾਲੇ ਸੀਗੇ, ਗੱਡੀ 'ਚ 20 ਕਿਲੋ ਉਹਨਾਂ ਨੇ ਟਿਕਾਣੇ ਬਣਾਏ ਸੀ, ਹੋ ਸਕਦਾ ਉਹਨਾਂ ਦੇ ਲਿੰਕ ਤਾਂ ਹੋਣਗੇ ਡੈਫੀਨੇਟਲੀ, ਉਹ ਹੋ ਸਕਦੇ ਆ ਫੜੇ ਜਾ ਸਕਦੇ ਉਹ ਬੰਦੇ ਵੀ ਔਰ ਪੋਸਤ ਵਾਲੇ ਵੀ।
ਬਿਲਕੁਲ ਬਿਲਕੁਲ ਜੀ, ਅਸੀਂ ਇਹਨਾਂ ਦੀ ਸਾਡੇ ਟੀਮਸ ਬਣੀਆਂ ਹੋਈਆਂ, ਜਿਵੇਂ ਪੁੱਛਗਿੱਛ ਤੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਅਸੀਂ ਇਹ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਇਹਨਾਂ ਦੀ ਪੁੱਛਗਿੱਛ ਦੌਰਾਨ ਵੀ ਇਹਨਾਂ ਨੇ ਕਿਹਨੂੰ ਕਿਹਨੂੰ ਸਮਾਨ ਅੱਗੇ ਵੇਚਦੇ ਰਹੇ ਆ, ਕਿੱਥੋਂ ਲੈ ਕੇ ਆਉਂਦੇ ਰਹੇ ਆ, ਉਹਨਾਂ ਸਾਰਿਆਂ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ। ਹਾਂਜੀ, ਇੱਥੇ ਇੱਕ ਹੋਰ ਵੀ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਸਾਡਾ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਜਿਹੜੀਆਂ ਸਖਤ ਹਦਾਇਤਾਂ ਹੈ, ਜਿਹੜਾ ਇਹਨਾਂ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਪੂਰੀ ਸਖਤੀ ਅਸੀਂ ਕੀਤੀ ਜਾਂਦੀ ਹੈ ਤੇ ਕੋਈ ਵੀ ਇਹਨਾਂ ਨੂੰ ਢਿੱਲ ਨਹੀਂ ਦਿੱਤੀ ਜਾਂਦੀ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਕੁਛ ਜਾਣੇ ਕਈ ਵਾਰ ਇਹ ਹੁੰਦਾ ਵੀ ਪੁਲਿਸ ਤੇ ਆਪਾਂ ਹਮੇਸ਼ਾ ਹੀ ਇੱਕ ਸ਼ੱਕ ਦੀ ਸੂਈ ਰੱਖ ਲੈਂਦੇ ਆ ਵੀ ਪਤਾ ਨਹੀਂ ਆ ਡਰੱਗਸ ਦਾ ਫਿਰ ਕੀਤਾ ਕੀ ਜਾਂਦਾ ਹੋਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇੱਥੇ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, ਇਹਨੂੰ ਡਰੱਗਸ ਨੂੰ ਡਿਸਟਰੋਏ ਕਰਨ ਦੀਆਂ ਕਮੇਟੀਆਂ ਬਣਦੀਆਂ, ਜਿਹੜੀਆਂ ਕਿ ਸੀਨੀਅਰ ਲੈਵਲ ਤੇ ਬਣਦੀਆਂ। ਜਿਹੜੀ ਡਿਸਟ੍ਰਿਕਟ ਲੈਵਲ ਦੀ ਕਮੇਟੀ ਹੁੰਦੀ ਹੈ, ਉਹਦੇ ਵਿੱਚ ਐਸਐਸਪੀ ਚੇਅਰਮੈਨ ਹੁੰਦਾ, ਉਹਦੇ ਨਾਲ ਐਸਪੀ ਡੀ ਤੇ ਇੱਕ ਡੀਐਸਪੀ ਡੀ, ਇਹਨਾਂ ਦੀ ਇੱਕ ਕਮੇਟੀ ਬਣਦੀ ਹੈ। ਤੇ ਜਿਹੜਾ ਡੀਐਸਪੀ ਦਾ ਏਰੀਏ ਦਾ ਇੱਕ ਮੁਕੱਦਮਾ ਹੁੰਦਾ, ਜਿਹਦਾ ਕੇਸ ਪ੍ਰਾਪਰਟੀ ਹੁੰਦੀ ਹੈ, ਉਹ ਉਹਨਾਂ ਨੂੰ ਅਸੀਂ ਵੀ ਨਾਲ ਲੈਂਦੇ ਆ ਉਸ ਕਮੇਟੀ ਦੇ ਵਿੱਚ। ਤੇ ਇਹ ਜਦੋਂ ਸਾਡੇ ਕੋਲ ਰਿਜ਼ਲਟ ਆ ਜਾਂਦੇ ਆ ਇਹਨਾਂ ਦੇ ਲੈਬ ਤੋਂ, ਅਸੀਂ ਇਮੀਡੀਏਟਲੀ ਇਹ ਜਿਹੜੀ ਕੇਸ ਪ੍ਰਾਪਰਟੀ ਹੁੰਦੀ ਆ, ਇਹ ਨਸ਼ਾ ਹੁੰਦਾ ਜਿਹੜਾ ਰਿਕਵਰ ਕੀਤਾ ਵਾ, ਉਹਨੂੰ ਸਾਰੀ ਕਮੇਟੀ ਇਕੱਠੀ ਜਾ ਕੇ ਅਸੀਂ ਇੱਕ ਜਗ੍ਹਾ ਤੇ, ਇੱਕ ਸੇਫ ਜਗ੍ਹਾ ਤੇ ਜਿੱਥੇ ਇਸ ਨੂੰ ਸਾੜਿਆ ਜਾ ਸਕੇ, ਤੇ ਕੋਈ ਇਨਸੀਨਰੇਟਰ ਜਿਹੜੇ ਹੁੰਦੇ ਆ ਸਰਕਾਰੀ ਵੀ ਲੱਗੇ ਹੋਏ ਆ ਤੇ ਜਾਂ ਕੁਝ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ ਜਿੱਥੇ ਵੱਡੇ ਜਿੱਥੇ ਇਹਨਾਂ ਨੂੰ ਅੱਗ ਲਾਈ ਜਾ ਸਕਦੀ ਹੈ ਸੇਫਲੀ, ਤੇ ਉੱਥੇ ਜਾ ਕੇ ਅਸੀਂ ਇਸ ਨੂੰ ਜਿਹੜਾ ਸਾਡੇ ਕੋਲੋਂ ਰਿਕਵਰ ਕੀਤਾ ਵਾ, ਜਿਹੜਾ NDPS ਦੀ ਕੇਸ ਪ੍ਰਾਪਰਟੀ ਹੁੰਦੀ ਹੈ, ਉਹਨੂੰ ਅਸੀਂ ਪ੍ਰੋਸੀਜਰ ਦੇ ਮੁਤਾਬਕ, ਮਾਨਯੋਗ ਅਦਾਲਤ ਦੇ ਦਿੱਤੇ ਹੋਏ ਪ੍ਰਸਕ੍ਰਾਈਬਡ ਪ੍ਰੋਸੀਜਰ ਦੇ ਮੁਤਾਬਕ ਅਸੀਂ ਉਸ ਨੂੰ ਡਿਸਟਰੋਏ ਕਰਦੇ ਹਾਂ ਆਪਣੀ ਨਿਗਰਾਨੀ ਦੇ ਵਿੱਚ ਤੇ ਪ੍ਰੋਪਰ ਉਸ ਦੀ ਜਿਹੜੀ ਲਿਖਤੀ ਪੜ੍ਹਤੀ ਕਾਰਵਾਈ ਕਰਦੇ ਹੋਏ ਸਾਰੇ ਅਫਸਰਾਂ ਦੀ ਹਾਜ਼ਰੀ 'ਚ। ਤੇ ਐਵੇਂ ਜਿਹੜੀ ਕੋਈ ਵੱਡੀ ਰਿਕਵਰੀ ਹੁੰਦੀ ਹੈ, ਉਹਦੇ ਵਿੱਚ ਸਾਡੇ ਉਸ ਕਮੇਟੀ ਦੇ ਵਿੱਚ ਸਾਡੇ ਜਿਹੜੇ DIG ranges ਹੈ ਉਹ ਹੈੱਡ ਹੁੰਦੇ ਆ, ਤੇ ਈਵਨ ਕਈ ਕੇਸਿਸ ਦੇ ਵਿੱਚ IG ਸਾਹਿਬਾਨ ਹੈੱਡ ਹੁੰਦੇ ਆ ਤੇ ਉਹਨਾਂ ਦੇ ਨਾਲ SSP ਉਸ ਜ਼ਿਲ੍ਹੇ ਦੇ ਹੁੰਦੇ ਆ। ਤੇ ਅਸੀਂ ਉਹ ਕੇਸ ਪ੍ਰਾਪਰਟੀ ਨੂੰ ਉੱਥੇ ਜਾ ਕੇ ਸਾਰਿਆਂ ਦੀ ਹਾਜ਼ਰੀ 'ਚ, ਕਮੇਟੀ ਦੀ ਹਾਜ਼ਰੀ 'ਚ ਇਹ ਕੇਸ ਪ੍ਰਾਪਰਟੀ ਨੂੰ ਕਾਨੂੰਨ ਅਨੁਸਾਰ, ਪ੍ਰੋਸੀਜਰ ਅਨੁਸਾਰ ਡਿਸਟਰੋਏ ਕੀਤਾ ਜਾਂਦਾ।
ਸਾਰਾ ਕੁਝ ਵੀਡੀਓਗ੍ਰਾਫੀ 'ਚ ਵੀ ਹੁੰਦਾ ਲਾਈਵ?
ਸਾਰਾ ਵੀਡੀਓਗ੍ਰਾਫੀ ਹੁੰਦੀ ਹੈ ਜੀ ਸਾਰੀ, ਹਰ ਕਿਸੇ ਦੇ ਸਾਈਨ ਹੁੰਦੇ ਆ, ਹਰ ਕਿਸੇ ਦੀ ਸਾਡੇ ਕਮੇਟੀ ਮੈਂਬਰਸ ਦੀ ਹਾਜ਼ਰੀ ਦੇ ਵਿੱਚ ਲਾਸਟ ਤਿਨਕੇ ਤੱਕ ਇਸ ਨੂੰ ਅਸੀਂ ਡਿਸਟਰੋਏ ਕਰਕੇ ਆਉਂਦੇ।
ਜ਼ਿਆਦਾਤਰ ਲੋਕ ਤਾਂ ਇਹੀ ਸੋਚਦੇ ਆ ਵੀ ਨਸ਼ੇ ਦਾ ਕਰਦੇ ਕੀ ਆ, ਕਿੱਥੇ ਜਾਂਦਾ, ਫੜਨ ਤੋਂ ਬਾਅਦ ਇਹ ਚੀਜ਼ ਹੁੰਦੀ, ਪਰ ਤੁਸੀਂ ਕਲੀਅਰ ਕਰਤਾ।
ਮੈਂ ਇਹ ਕਲੀਅਰ ਤਾਂ ਕਰਨਾ ਚਾਹੁੰਦਾ ਸੀ, ਮੈਂ ਸੋਸ਼ਲ ਮੀਡੀਆ ਤੇ ਕੁਝ ਜਗ੍ਹਾ ਤੇ ਦੇਖਿਆ ਸੀਗਾ ਵੀ ਤੁਸੀਂ ਜੀ ਇਸ ਦਾ ਉਹਨਾਂ ਦੇ ਵੱਲੋਂ ਕੁਐਸਚਨ ਸੀਗੇ ਵੀ ਇਹਦਾ ਕਰਦੇ ਕੀ ਹੋ, ਜਿਹੜਾ ਨਸ਼ਾ ਫੜਦੇ ਹੋ ਕੀ ਕੀਤਾ ਜਾਂਦਾ, ਕੀ ਇਹ ਥਾਣਿਆਂ 'ਚੋਂ ਤਾਂ ਨਹੀਂ ਚਲਿਆ ਜਾਂਦਾ। ਇਹ ਅੱਗੇ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜਾ ਇਹ ਮਾਲ ਮੁਕੱਦਮਾ ਹੁਣ ਮਾਨਯੋਗ ਜੱਜ ਸਾਹਿਬ ਦੇ ਜਦੋਂ ਉਹਨਾਂ ਦੇ ਪੇਸ਼ ਹੋ ਜਾਂਦਾ, ਸੈਂਪਲ ਲਏ ਜਾਂਦੇ ਆ, ਤੇ ਇਸ ਨੂੰ ਇੱਕ ਸਿਕਿਉਰ ਜਗ੍ਹਾ ਤੇ ਜਿਸ ਦੀਆਂ ਤਿੰਨ ਲੌਕਸ ਹੁੰਦੇ ਆ, ਟ੍ਰਿਪਲ ਲੌਕ ਹੁੰਦਾ ਅਤੇ ਜਿਹਦੀ ਅਲੱਗ-ਅਲੱਗ ਸਾਡੇ SPD ਸਾਹਿਬ ਕੋਲ ਚੌਕੀ ਉਹਦੀ ਚਾਬੀ ਹੁੰਦੀ ਹੈ ਲੌਕ ਦੀ, ਇੱਕ ਲੌਕ ਸਾਡੇ ਉੱਥੇ ਇੰਚਾਰਜ ਜਿਹੜਾ ਬਣਾਇਆ ਹੁੰਦਾ ਉਹਦੇ ਕੋਲ ਹੁੰਦਾ ਹੀ ਆ ਚਾਬੀ, ਤੇ ਉਸ 'ਤੇ 24 ਘੰਟੇ ਕੈਮਰੇ ਔਨ ਰਹਿੰਦੇ ਆ ਸਾਡੇ ਉਸ ਜਿਹੜਾ ਸਾਡਾ ਇਸ ਦਾ ਉਹ ਬਣਿਆ ਹੁੰਦਾ ਸਟਰੋਂਗ ਰੂਮ ਇਹਦੇ ਵਾਸਤੇ, ਤੇ ਉਹਦੇ ਵਿੱਚ ਅਸੀਂ ਉਹ ਰੱਖ ਕੇ ਉਸ ਦੀ ਨਿਗਰਾਨੀ 'ਚ ਹੀ ਕੱਢਿਆ ਜਾਂਦਾ, ਲਿਖ ਪੜ੍ਹ ਕੇ ਕੈਮਰੇ ਦੀ ਨਿਗਾਹ 'ਚ ਹੀ ਉਹ ਕੱਢਿਆ ਜਾਂਦਾ ਸਮਾਨ ਜਦੋਂ ਡਿਸਟਰੋਏ ਕਰਨਾ, ਕੈਮਰੇ ਦੀ ਨਿਗਾਹ 'ਚ ਹੀ ਇਹ ਹਮੇਸ਼ਾ ਉੱਥੇ ਰਿਕਾਰਡਿੰਗ ਹੁੰਦੀ ਰਹਿੰਦੀ ਹੈ ਲਗਾਤਾਰ, ਤੇ ਉੱਥੇ ਉਹਦੇ ਉੱਪਰ ਇੱਕ ਗਾਰਡ ਲੱਗੀ ਹੁੰਦੀ ਹੈ, ਇੱਕ ਇੰਚਾਰਜ ਹੁੰਦਾ।
ਨਸ਼ਾ ਤਾਂ ਸਰ ਤੁਸੀਂ ਸਾੜ ਦਿੰਦੇ ਹੋ, ਜਿਹੜੇ ਪੈਸੇ ਹੁੰਦੇ ਆ ਕਰੋੜਾਂ ਰੁਪਏ, ਉਹਨਾਂ ਦਾ ਕੀ ਹੁੰਦਾ, ਉਹ ਕਿੱਥੇ ਜਾਂਦੇ ਜੀ?
ਇਹ ਜ਼ਬਤ ਹੋ ਜਾਂਦੇ ਆ ਜੀ, ਇਹ ਸਰਕਾਰੀ ਖਜ਼ਾਨੇ 'ਚ ਜਾਣਗੇ ਅਲਟੀਮੇਟਲੀ ਜੀ।
ਤਾਂ ਬਿਲਕੁਲ ਕਰੀਬ 1 ਕੁਇੰਟਲ 6-7 ਕਿਲੋ ਦੇ ਆਸ-ਪਾਸ ਦੀ ਇਹ ਰਿਕਵਰੀ ਬਣਦੀ ਆ। ਅਫੀਮ ਆ, ਪੋਸਤ ਆ, ਚਿੱਟਾ, ਟਰੱਕ 'ਚ ਲੈ ਕੇ ਕਿਵੇਂ ਜਾ ਰਹੇ ਸੀ, ਕਰੇਟਾ 'ਚ ਕਿਵੇਂ ਛੁਪਾ ਕੇ ਇਹ ਅਫੀਮ ਨੂੰ ਰੱਖਿਆ ਸੀ, ਚਿੱਟੇ ਨੂੰ ਕਿਵੇਂ ਰਿਕਵਰ ਕੀਤਾ, ਸਾਰੀ ਕਹਾਣੀ ਤੁਸੀਂ ਸੁਣ ਲਈ ਆ। ਹਾਲਾਂਕਿ ਬਹੁਤ ਵੱਡੀ ਰਿਕਵਰੀ ਆ ਜਿਹੜੀ ਕੁਇੰਟਲ ਦੇ ਵਿੱਚ ਕਰੀਬ ਇਸ ਵਾਰ ਫਿਰੋਜ਼ਪੁਰ ਪੁਲਿਸ ਦੇ ਹੱਥੇ ਲੱਗੀ ਆ, ਔਰ ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਵੀ ਇਹਨਾਂ ਲੋਕਾਂ ਦੇ ਕੋਲੋਂ ਹੋਰ ਵੀ ਸੰਭਾਵਨਾ ਹੈਗੀ ਆ ਕਾਫੀ ਕੁਝ ਬਰਾਮਦ ਹੋਣ ਦੀ। ਤੁਹਾਡੀ ਕੀ ਰਾਏ ਆ, ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।
ਹਾਂਜੀ, ਇੱਥੇ ਇੱਕ ਹੋਰ ਵੀ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਸਾਡਾ ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ ਵੱਲੋਂ ਸਾਨੂੰ ਜਿਹੜੀਆਂ ਸਖਤ ਹਦਾਇਤਾਂ ਹੈ, ਜਿਹੜਾ ਇਹਨਾਂ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਪੂਰੀ ਸਖਤੀ ਅਸੀਂ ਕੀਤੀ ਜਾਂਦੀ ਹੈ ਤੇ ਕੋਈ ਵੀ ਇਹਨਾਂ ਨੂੰ ਢਿੱਲ ਨਹੀਂ ਦਿੱਤੀ ਜਾਂਦੀ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਕੁਛ ਜਾਣੇ ਕਈ ਵਾਰ ਇਹ ਹੁੰਦਾ ਵੀ ਪੁਲਿਸ ਤੇ ਆਪਾਂ ਹਮੇਸ਼ਾ ਹੀ ਇੱਕ ਸ਼ੱਕ ਦੀ ਸੂਈ ਰੱਖ ਲੈਂਦੇ ਆ ਵੀ ਪਤਾ ਨਹੀਂ ਆ ਡਰੱਗਸ ਦਾ ਫਿਰ ਕੀਤਾ ਕੀ ਜਾਂਦਾ ਹੋਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇੱਥੇ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, ਇਹਨੂੰ ਡਰੱਗਸ ਨੂੰ ਡਿਸਟਰੋਏ ਕਰਨ ਦੀਆਂ ਕਮੇਟੀਆਂ ਬਣਦੀਆਂ, ਜਿਹੜੀਆਂ ਕਿ ਸੀਨੀਅਰ ਲੈਵਲ ਤੇ ਬਣਦੀਆਂ। ਜਿਹੜੀ ਡਿਸਟ੍ਰਿਕਟ ਲੈਵਲ ਦੀ ਕਮੇਟੀ ਹੁੰਦੀ ਹੈ, ਉਹਦੇ ਵਿੱਚ ਐਸਐਸਪੀ ਚੇਅਰਮੈਨ ਹੁੰਦਾ, ਉਹਦੇ ਨਾਲ ਐਸਪੀ ਡੀ ਤੇ ਇੱਕ ਡੀਐਸਪੀ ਡੀ, ਇਹਨਾਂ ਦੀ ਇੱਕ ਕਮੇਟੀ ਬਣਦੀ ਹੈ। ਤੇ ਜਿਹੜਾ ਡੀਐਸਪੀ ਦਾ ਏਰੀਏ ਦਾ ਇੱਕ ਮੁਕੱਦਮਾ ਹੁੰਦਾ, ਜਿਹਦਾ ਕੇਸ ਪ੍ਰਾਪਰਟੀ ਹੁੰਦੀ ਹੈ, ਉਹ ਉਹਨਾਂ ਨੂੰ ਅਸੀਂ ਵੀ ਨਾਲ ਲੈਂਦੇ ਆ ਉਸ ਕਮੇਟੀ ਦੇ ਵਿੱਚ। ਤੇ ਇਹ ਜਦੋਂ ਸਾਡੇ ਕੋਲ ਰਿਜ਼ਲਟ ਆ ਜਾਂਦੇ ਆ ਇਹਨਾਂ ਦੇ ਲੈਬ ਤੋਂ, ਅਸੀਂ ਇਮੀਡੀਏਟਲੀ ਇਹ ਜਿਹੜੀ ਕੇਸ ਪ੍ਰਾਪਰਟੀ ਹੁੰਦੀ ਆ, ਇਹ ਨਸ਼ਾ ਹੁੰਦਾ ਜਿਹੜਾ ਰਿਕਵਰ ਕੀਤਾ ਵਾ, ਉਹਨੂੰ ਸਾਰੀ ਕਮੇਟੀ ਇਕੱਠੀ ਜਾ ਕੇ ਅਸੀਂ ਇੱਕ ਜਗ੍ਹਾ ਤੇ, ਇੱਕ ਸੇਫ ਜਗ੍ਹਾ ਤੇ ਜਿੱਥੇ ਇਸ ਨੂੰ ਸਾੜਿਆ ਜਾ ਸਕੇ, ਤੇ ਕੋਈ ਇਨਸੀਨਰੇਟਰ ਜਿਹੜੇ ਹੁੰਦੇ ਆ ਸਰਕਾਰੀ ਵੀ ਲੱਗੇ ਹੋਏ ਆ, ਤੇ ਜਾਂ ਕੁਝ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ ਜਿੱਥੇ ਵੱਡੇ ਜਿੱਥੇ ਇਹਨਾਂ ਨੂੰ ਅੱਗ ਲਾਈ ਜਾ ਸਕਦੀ ਹੈ ਸੇਫਲੀ, ਤੇ ਉੱਥੇ ਜਾ ਕੇ ਅਸੀਂ ਇਸ ਨੂੰ ਜਿਹੜਾ ਸਾਡੇ ਕੋਲੋਂ ਰਿਕਵਰ ਕੀਤਾ ਵਾ, ਜਿਹੜਾ ਐਨਡੀਪੀਐਸ ਦੀ ਕੇਸ ਪ੍ਰਾਪਰਟੀ ਹੁੰਦੀ ਆ, ਉਹਨੂੰ ਅਸੀਂ ਪ੍ਰੋਸੀਜਰ ਦੇ ਮੁਤਾਬਕ, ਮਾਨਯੋਗ ਅਦਾਲਤ ਦੇ ਦਿੱਤੇ ਹੋਏ ਪ੍ਰਸਕ੍ਰਾਈਬਡ ਪ੍ਰੋਸੀਜਰ ਦੇ ਮੁਤਾਬਕ ਅਸੀਂ ਉਸ ਨੂੰ ਡਿਸਟਰੋਏ ਕਰਦੇ ਹਾਂ ਆਪਣੀ ਨਿਗਰਾਨੀ ਦੇ ਵਿੱਚ, ਤੇ ਪ੍ਰੋਪਰ ਉਸ ਦੀ ਜਿਹੜੀ ਲਿਖਤੀ ਪੜ੍ਹਤੀ ਕਾਰਵਾਈ ਕਰਦੇ ਹੋਏ ਸਾਰੇ ਅਫਸਰਾਂ ਦੀ ਹਾਜ਼ਰੀ 'ਚ। ਤੇ ਐਵੇਂ ਜਿਹੜੀ ਕੋਈ ਵੱਡੀ ਰਿਕਵਰੀ ਹੁੰਦੀ ਹੈ, ਉਹਦੇ ਵਿੱਚ ਸਾਡੇ ਉਸ ਕਮੇਟੀ ਦੇ ਵਿੱਚ ਸਾਡੇ ਜਿਹੜੇ ਡੀਆਈਜੀ ਰੇਂਜਸ ਹੈ ਉਹ ਹੈੱਡ ਹੁੰਦੇ ਆ, ਤੇ ਈਵਨ ਕਈ ਕੇਸਿਸ ਦੇ ਵਿੱਚ ਆਈਜੀ ਸਾਹਿਬਾਨ ਹੈੱਡ ਹੁੰਦੇ ਆ, ਤੇ ਉਹਨਾਂ ਦੇ ਨਾਲ ਐਸਐਸਪੀ ਉਸ ਜ਼ਿਲ੍ਹੇ ਦੇ ਹੁੰਦੇ ਆ। ਤੇ ਅਸੀਂ ਉਹ ਕੇਸ ਪ੍ਰਾਪਰਟੀ ਨੂੰ ਉੱਥੇ ਜਾ ਕੇ ਸਾਰਿਆਂ ਦੀ ਹਾਜ਼ਰੀ 'ਚ, ਕਮੇਟੀ ਦੀ ਹਾਜ਼ਰੀ 'ਚ ਇਹ ਕੇਸ ਪ੍ਰਾਪਰਟੀ ਨੂੰ ਕਾਨੂੰਨ ਅਨੁਸਾਰ, ਪ੍ਰੋਸੀਜਰ ਅਨੁਸਾਰ ਡਿਸਟਰੋਏ ਕੀਤਾ ਜਾਂਦਾ।
ਸਾਰਾ ਕੁਝ ਵੀਡੀਓਗ੍ਰਾਫੀ 'ਚ ਵੀ ਹੁੰਦਾ ਹੈਗਾ, ਲਾਈਵ ਹੁੰਦਾ ਹੋਏਗਾ।
ਸਾਰਾ ਵੀਡੀਓਗ੍ਰਾਫੀ ਹੁੰਦੀ ਹੈ ਜੀ ਸਾਰੀ, ਹਰ ਕਿਸੇ ਦੇ ਸਾਈਨ ਹੁੰਦੇ ਆ, ਹਰ ਕਿਸੇ ਦੀ ਸਾਡੇ ਕਮੇਟੀ ਮੈਂਬਰਸ ਦੀ ਹਾਜ਼ਰੀ ਦੇ ਵਿੱਚ ਲਾਸਟ ਤਿਨਕੇ ਤੱਕ ਇਸ ਨੂੰ ਅਸੀਂ ਡਿਸਟਰੋਏ ਕਰਕੇ ਆਉਣਾ।
ਜ਼ਿਆਦਾਤਰ ਲੋਕ ਤਾਂ ਇਹੀ ਸੋਚਦੇ ਆ ਵੀ ਨਸ਼ੇ ਦਾ ਕਰਦੇ ਕੀ ਆ, ਕਿੱਥੇ ਜਾਂਦਾ, ਫੜਨ ਤੋਂ ਬਾਅਦ ਇਹ ਚੀਜ਼ ਹੁੰਦੀ, ਪਰ ਤੁਸੀਂ ਕਲੀਅਰ ਕਰਤਾ।
ਮੈਂ ਇਹ ਕਲੀਅਰ ਤਾਂ ਕਰਨਾ ਚਾਹੁੰਦਾ ਸੀ, ਮੈਂ ਸੋਸ਼ਲ ਮੀਡੀਆ ਤੇ ਕੁਝ ਜਗ੍ਹਾ ਤੇ ਦੇਖਿਆ ਸੀਗਾ ਵੀ ਤੁਸੀਂ ਜੀ ਇਸ ਦਾ ਉਹਨਾਂ ਦੇ ਵੱਲੋਂ ਕੁਐਸਚਨ ਸੀਗੇ ਵੀ ਇਹਦਾ ਕਰਦੇ ਕੀ ਹੋ, ਜਿਹੜਾ ਨਸ਼ਾ ਫੜਦੇ ਹੋ ਕੀ ਕੀਤਾ ਜਾਂਦਾ, ਕੀ ਇਹ ਥਾਣਿਆਂ 'ਚੋਂ ਤਾਂ ਨਹੀਂ ਚਲਿਆ ਜਾਂਦਾ। ਇਹ ਅੱਗੇ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜਾ ਇਹ ਮਾਲ ਮੁਕੱਦਮਾ ਹੁਣ ਮਾਨਯੋਗ ਜੱਜ ਸਾਹਿਬ ਦੇ ਜਦੋਂ ਉਹਨਾਂ ਦੇ ਪੇਸ਼ ਹੋ ਜਾਂਦਾ, ਸੈਂਪਲ ਲਏ ਜਾਂਦੇ ਆ, ਤੇ ਇਸ ਨੂੰ ਇੱਕ ਸਿਕਿਉਰ ਜਗ੍ਹਾ ਤੇ ਜਿਸ ਦੀਆਂ 3 ਲੌਕਸ ਹੁੰਦੇ ਆ, ਟ੍ਰਿਪਲ ਲੌਕ ਹੁੰਦਾ ਅਤੇ ਜਿਹਦੀਆਂ ਅਲੱਗ-ਅਲੱਗ ਸਾਡੇ ਐਸਪੀਡੀ ਸਾਹਿਬ ਕੋਲ ਚੌਕੀ ਉਹਦੀ ਚਾਬੀ ਹੁੰਦੀ ਹੈ ਲੌਕ ਦੀ, ਇੱਕ ਲੌਕ ਸਾਡੇ ਉੱਥੇ ਇੰਚਾਰਜ ਜਿਹੜਾ ਬਣਾਇਆ ਹੁੰਦਾ ਉਹਦੇ ਕੋਲ ਹੁੰਦਾ ਹੀ ਆ ਚਾਬੀ, ਤੇ ਉਸ 'ਤੇ 24 ਘੰਟੇ ਕੈਮਰੇ ਔਨ ਰਹਿੰਦੇ ਆ ਸਾਡੇ। ਉਸ ਜਿਹੜਾ ਸਾਡਾ ਇਸ ਦਾ ਉਹ ਬਣਿਆ ਹੁੰਦਾ ਸਟਰੋਂਗ ਰੂਮ ਇਹਦੇ ਵਾਸਤੇ, ਤੇ ਉਹਦੇ ਵਿੱਚ ਅਸੀਂ ਉਹ ਰੱਖ ਕੇ ਉਸ ਦੀ ਨਿਗਰਾਨੀ 'ਚ ਹੀ ਕੱਢਿਆ ਜਾਂਦਾ, ਲਿਖ ਪੜ੍ਹ ਕੇ ਕੈਮਰੇ ਦੀ ਨਿਗਾਹ 'ਚ ਹੀ ਉਹ ਕੱਢਿਆ ਜਾਂਦਾ ਸਮਾਨ। ਜਦੋਂ ਡਿਸਟਰੋਏ ਕਰਨਾ, ਕੈਮਰੇ ਦੀ ਨਿਗਾਹ 'ਚ ਹੀ ਇਹ ਹਮੇਸ਼ਾ ਉੱਥੇ ਰਿਕਾਰਡਿੰਗ ਹੁੰਦੀ ਰਹਿੰਦੀ ਹੈ ਲਗਾਤਾਰ, ਤੇ ਉੱਥੇ ਉਹਦੇ ਉੱਪਰ ਇੱਕ ਗਾਰਡ ਲੱਗੀ ਹੁੰਦੀ ਹੈ, ਇੱਕ ਇੰਚਾਰਜ ਹੁੰਦਾ।
ਨਸ਼ਾ ਤਾਂ ਸਰ ਤੁਸੀਂ ਸਾੜ ਦਿੰਦੇ ਹੋ, ਜਿਹੜੇ ਪੈਸੇ ਹੁੰਦੇ ਆ ਕਰੋੜਾਂ ਰੁਪਈਆ, ਉਹਨਾਂ ਦਾ ਕੀ ਹੁੰਦਾ, ਉਹ ਕਿੱਥੇ ਜਾਂਦੇ ਆ ਜੀ?
ਇਹ ਜ਼ਬਤ ਹੋ ਜਾਂਦੇ ਆ ਜੀ, ਇਹ ਸਰਕਾਰੀ ਖਜ਼ਾਨੇ 'ਚ ਜਾਣਗੇ ਅਲਟੀਮੇਟਲੀ।